ਸਿਲੈਕਟ ਕਮੇਟੀ ਦੀ ਅੱਜ ਪਹਿਲੀ ਮੀਟਿੰਗ ਸੀ ਤੇ ਜਿਸ ਦੇ ਦੌਰਾਨ ਉਥੇ ਹੀ ਇੰਦਰਬੀਰ ਸਿੰਘ ਨੀਜਰ ਦਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਦੇ ਨਾਲ ਕੁਲਤਾਰ ਸਿੰਘ ਸੰਧਵਾ ਵੀ ਮੌਜੂਦ ਰਹੇ ਤੇ ਅੱਜ ਇਹ ਪਹਿਲੀ ਮੀਟਿੰਗ ਹੈ ਜਿਹੜੀ ਕਿ ਬੇਅਧਵੀ ਖਿਲਾਫ ਬਿੱਲ ਪਾਸ ਕੀਤਾ ਗਿਆ ਹੈ ਉਸ ਨੂੰ ਲੈ ਕੇ ਅੱਜ ਦੱਸੀਏ ਕਿ ਪਹਿਲੀ ਮੀਟਿੰਗ ਸੱਦੀ ਗਈ ਤੇ ਜਿਸ ਤੋਂ ਬਾਅਦ ਕਈ ਫੈਸਲੇ ਜਿਹੜੇ ਕਿ ਇਸ ਮੀਟਿੰਗ ਦੇ ਦਰਮਿਆਨ ਲਏ ਗਏ ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਇਸ ਮੀਟਿੰਗ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਕਿ ਚਰਚਾਵਾ ਹੋਈਆਂ ਤੇ ਬੇਅਧਵੀ ਖਿਲਾਫ ਜੋ ਸਰਕਾਰ ਕਾਨੂੰਨ ਲਿਆ ਰਹੀ ਹੈ ਉਸ ਨੂੰ ਲੈ ਕੇ ਸਿਲੈਕਟ ਕਮੇਟੀ ਬਣਾਈ ਗਈ ਤੇ ਹੁਣ ਲੋਕਾਂ ਦੀ رائے ਹੈ ਜਿਹੜੀ ਕਿ ਲਈਤੀ ਜਾਵੇਗੀ ਤੇ ਹੋਰ ਕੀ ਕੁਝ ਅੱਜੇ ਫੈਸਲਾ ਲੈਨੇ ਆਓ ਤੁਹਾਨੂੰ ਸੁਣਾਉਣਿਆ ਪੰਜਾਬ ਪਵਿੱਤਰ ਧਰਮਿਕ ਗ੍ਰੰਥਾਂ ਦੇ ਵਿਰੋਧਕ ਅਪ ਅਪਰਾਧਾਂ ਦੀ ਰੋਕਥਾਮ ਬਿਲ 2025 ਸੋ ਡਿਸਕਸ਼ਨ ਦੇ ਬਾਅਦ ਇਹ ਫੈਸਲਾ ਹੋਇਆ ਸੀਗਾ ਕਿ ਇਹਦੇ ਚ ਇੱਕ ਸਿਲੈਕਟ ਕਮੇਟੀ ਬਣਾਈ ਜਾਵੇ ਔਰ ਉਹ ਸਿਲੈਕਟ ਕਮੇਟੀ ਜਿਹੜੀ ਹੈ ਉਹ ਆਪਣਾ ਵਿਚਾਰ ਪਤੰਦਰਾ ਕਰਕੇ ਤੇ 6 ਮਹੀਨੇ ਦੇ ਅੰਦਰ ਅੰਦਰ ਰਿਪੋਰਟ ਪੇਸ਼ ਕਰੇ ਸੋ ਉਹਦੇ ਤਹਿਤ ਸਲੇਮਾਨਯੋਗ ਸਪੀਕਰ ਸਾਹਿਬ ਨੇ ਇੱਕ 15 ਮੈਂਬਰੀ ਕਮੇਟੀ ਬਣਾਈ ਹੈ ਜਿਸ ਦੀ ਅੱਜ ਪਹਿਲੀ ਮੀਟਿੰਗ ਹੋਈ ਹੈ। ਔਰ ਇਹਦੇ ਵਿੱਚ ਅਸੀਂ ਅੱਜ ਜਿਹੜਾ ਕਾਰਜ ਖੇਤਰਾਂ ਕਮੇਟੀ ਦਾ ਉਸ ਤੇ ਵਿਚਾਰ ਕੀਤਾ ਤੇ ਬਿੱਲ ਸੰਬੰਧੀ ਜਿਹੜਾ ਜਨਰਲ ਦੀ ਰਾਏ ਲੈਣੀ ਹੈ ਅਸੀਂ ਉਹਦੇ ਬਾਰੇ ਵਿਚਾਰ ਟੋੰਗਰਾ ਕੀਤਾ। ਹੁਣ ਆਪ ਸਭ ਜਾਣਦੇ ਇਸ ਗੱਲ ਨੂੰ ਕਿ ਜਿਹੜੀ ਸਿਲੈਕਟ ਕਮੇਟੀਆਂ ਹੁੰਦੀਆਂ ਇਹ ਬੜੀਆਂ ਇਹ ਆਪਣੇ ਜਿਹੜੇ ਕਾਰਵਾਈ ਜੇ ਟੂਡੇ ਕਾਰਵਾਈ ਹੈ ਇਹ ਸ਼ੇਅਰ ਨਹੀਂ ਕਰ ਸਕਦੀਆਂ। ਇਹ ਕੌਨਫਿਡੈਂਸ਼ੀਅਲ ਨਹੀਂ ਹੈ ਸੋ ਸਾਡਾ ਕੋਈ ਵੀ ਮੈਂਬਰ ਜਾਂ ਚੇਅਰਮੈਨ ਇਹਦੇ ਬਾਰੇ ਤੁਹਾਨੂੰ ਟੇ ਟੂ ਟੇ ਜਿਹੜੇ ਅਸੀਂ ਕੰਮ ਕਰਾਂਗੇ ਗੱਲਬਾਤ ਕਰਾਂਗੇ ਵਿਚਾਰ ਟੰਦਰਾ ਕਰਾਂਗੇ ਉਹਦੇ ਬਾਰੇ ਤਾਂ ਨਹੀਂ ਦੱਸ ਸਕਾਂਗੇ ਦੂਜੀ ਗੱਲ ਇਹ ਹੈ ਕਿ ਬੜਾ ਸਰਵਜਨ ਸਵੇਰਸ਼ੀਲੇ ਸਾਡਾ ਜਿਹੜਾ ਹੈ ਮੁੱਦਾ ਹੈਗਾ ਸੋ ਇਸ ਕਰਕੇ ਪ੍ਰੈਸ ਟੂ ਵੀ ਚਾਹੀਦਾ ਕਿ ਸਾਨੂੰ ਥੋੜਾ ਜਿਆ ਇਹਦੇ ਬਾਰੇ ਆਰਾਮ ਨਾਲ ਕੰਮ ਕਰਨ ਦਿੱਤਾ ਜਾਵੇ ਕਿਉਂਕਿ ਕਾਫੀ ਗਠਨ ਕੰਮ ਹੈ ਸੋ ਬੇਸਿਕਲੀ ਸਾਰੀ ਮੀਟਿੰਗਾਂ ਚ ਜਹੀ ਸੀ ਸੀ ਸਭ ਨੇ ਜੇ ਜਿਹੜਾਂ ਕਲਪਾਤ ਕੀਤੀ ਆਪਣੀ رائے ਦਿੱਤੀ ਹੈ ਤੇ ਅਸੀਂ ਮੀਟਿੰਗਾਂ ਲਗਾਤਾਰ ਕਰਦੇ ਰਹਾਂਗੇ ਔਰ ਕੋਸ਼ਿਸ਼ ਹੋਏਗੀ ਕਿ ਅਸੀਂ 6 ਮਹੀਨੇ ਤੋਂ ਪਹਿਲੇ ਪਹਿਲੇ ਰਿਪੋਰਟ ਦੇਈਏ ਦੇ ਸਕੀਏ ਪਬਲਿਕ ਨੂੰ ਦੇ ਜਿਹੜੇ ਸੁਝਾਅ ਦੇਣੇ ਉਹ ਕੀ ਤਰੀਕਾ ਬਣਾਉਗੇ ਅਸੀਂ ਉਸ ਤੇ ਵੀ ਵਿਚਾਰ ਕਰਾਂਗੇ ਕਿਸ ਤਰ੍ਹਾਂ ਕਿਸ ਤਰ੍ਹਾਂ ਕਰਨਾ ਪਰ ਇਹ ਹੈ ਕਿ ਜਿਹੜੀ ਪਬਲਿਕ ਹੈ ਉਹ ਆਪਣਾ ਵਿਚਾਰ ਦੇ ਸਕਦੀ ਹੈ ਸੰ ਕਿਸੇ ਤਰੀਕੇ ਨਾਲ ਈਮੇਲ ਰਾਹੀਂ ਵੀ ਦੇ ਸਕਦੀ ਹੈ ਸਾਨੂੰ ਮੋਟ ਸਰੇ ਵੀ ਦੇ ਸਕਦੀ ਹੈ ਉਹ ਅਸੀਂ ਵਰਕ ਆਊਟ ਕਰਾਂਗੇ ਜੀ ਅਸੀਂ ਨੈਕਸਟ ਮੀਟਿੰਗ ਤੁਹਾਨੂੰ ਇਹ ਦੱਸ ਸਕਾਂ ਕਿ ਵੀ ਅਸੀਂ ਕਿੰਨੇਬਰ ਦੇ ਰਹੇ ਹਾਂ ਕਿਸ ਨਾਲ ਈਮੇਲ ਦੇ ਰਹੇ ਹਾਂ ਜੋ ਵੀ ਸਿਰਫ ਫਾਰਮੈਟ ਕਰਿਆ ਗਿਆ ਸੀ ਜੇ ਕੁਝ ਵੀ ਮੇ ਅੱਗੇ ਮੀਟਿੰਗ ਕਰਨੀ ਆ ਨੀ ਜਿਵੇਂ ਕੀ ਟਾਈਮ ਲੈਣੀ ਚਾਹੀਦੀ ਹੈ ਉਸ ਵਾਂਗ ਅਸੀਂ ਇਸ ਤਰ੍ਹਾਂ ਕੋਈ ਹੈ ਨਹੀਂ ਹੈ ਪਰ ਉਸ ਦਾ ਕਿ ਅਸੀਂ ਕੋਈ ਦਿਨ ਮਤ ਲਈਏ ਤੇ ਟਾਈਮ ਉਹਦਾ ਮਤ ਲਈਏ ਤੇ ਉਦੋਂ ਹੀ ਉਸ ਟਾਈਮ ਤੇ ਤੇ ਉਦੋਂ ਅਸੀਂ ਮੀਟਿੰਗ ਕਰਿਆ ਕਰੀਏ ਔਰ ਸਾਡੀ ਇਹ ਵੀ ਰਿਕੁਐਸਟ ਸਭ ਨੂੰ ਸੀ ਕਿ ਸਾਰੇ ਅਸੀਂ ਮੈਂਬਰ ਆਇਆ ਕਰਾਂਗੇ ਸੀਰੀਅਸ ਅਸੀਂ ਬਹੁਤ ਇਹਨੂੰ ਸਵਿਨੇਸ਼ ਸਿੰਘ ਮਸਤੇ ਨੂੰ ਉਸ ਤਰ੍ਹਾਂ ਸੀਰੀਅਸਲੀ ਲੈ ਰਹੇ ਹੈ ਜੇ ਕਿ ਅਜੇ ਨਹੀਂ ਮੈਂ ਸਸਤਾ ਤੇ ਵੀ ਸੁਣਾ ਲੈ ਜਮ ਕੇ ਤੇ ਉਹਨਾਂ ਦੇ ਰਾਏ ਤੇ ਜਾ ਉਹਨਾਂ ਦੇ ਕੀ ਜਾਣਗੇ ਜੀ ਅਸੀਂ ਸਾਰੀ ਸੰਸਥਾਾਂ ਦੇ ਰਹਿ ਲਾਂਗੇ ਅਸੀਂ ਬਿਲਕੁਲ ਲਾਂਗੇ ਅਸੀਂ ਜਿਹੜੇ ਉਧਰ ਤਰਫ ਨੂੰ ਸਮਾਜ ਦੇ ਨੇ ਬੁੱਧੀਜੀਵੀ ਨੇ ਉਹਨਾਂ ਦੀ ਰਾਏ ਕਿ ਲਾਂਗੇ ਆਮ ਜਨਤਾ ਦੀ ਰਾਏ ਲਾਂਗੇ ਕਿਉਂਕਿ ਕਮਿਟ ਕੀਤਾ ਸੀ ਵਿਧਾਨ ਸਭਾ ਦੇ ਕਿ ਜਨਤਾ ਦੀ ਰਾਏ ਨਹੀਂ ਜਾਏਗੀ ਅਨਿਜੇ ਸਾਹਿਬ ਹਾਲਕੀ ਇਸ ਮਾਮਲੇ ਉਤੇ ਸਾਡੀ ਪਾਰਟੀ ਦੀ ਰਾਏ ਵਿਧਾਨ ਸਭਾ ਦੇ ਲਗਭਗ ਉਹੀ ਨਜ਼ਰੀਆ ਇਸ ਪਰ ਕਿ ਇਸ ਦੇ ਵਿੱਚ ਕੋਈ ਉਹ ਪ੍ਰਸਤਾਵ ਦਿੱਤੇਗੇ ਕਿ ਜੋ ਦੇਜੇ ਵਿੱਚ ਬੇਨਾ ਸਿਰ ਦਾ ਦਸਿਆ ਗਿਆ ਹੈ ਇਸੇ ਮੂਸੂਲ ਦੇ ਕਿ ਪ੍ਰਸਤਾਵ ਦਿੱਤੇਗੇ ਹਾਂਜੀ ਅਸੀਂ ਬਿਲ ਜੋ ਵੀ ਨੇ ਬਿਲ ਸਭ ਕੋ ਸਰ ਕੋ ਪਹੁੰਚ ਚੁੱਕਾ ਹੈ ਅਸੀਂ ਪਹਿਲਾਂ ਵੀ ਬਿਲ ਦੇਖਿਆ ਸੀਗਾ ਦੁਬਾਰਾ ਵੀ ਦੇਖਾਂਗੇ ਸਾਡੇ ਏਜੀ ਸਰ ਦੀ ਤੁਸੀਂ ਦੇਖਿਆ ਬੈਠੇ ਸੀ ਸੋ ਮਾਹਿਰ ਨੇ ਉਹ ਉਹਨਾਂ ਨਾਲ ਰਾਇ ਕਰਾਂਗੇ ਔਰ ਲਗਾਤਾਰ ਤੱਜ ਮੀਟਿੰਗਾਂ ਲਗਾਤਾਰ ਤੱਜ ਕਰਾਂਗੇ ਜਿਵੇਂ ਸਰਦੀ ਪਾਕੀ ਮੀਟਿੰਗਾਂ ਹੁੰਦੀਆਂ ਸੀ ਇਹਨਾਂ ਨੂੰ ਥੋੜਾ ਇਸ ਮੀਟਿੰਗ ਉਸ ਤੋਂ ਅਲੱਗ ਰੱਖ ਕੇ ਇਹਨੂੰ ਬਹੁਤ ਗੰਭੀਰ तरीके ना बड़े आ, सोच समझ के और जल्दी जल्दी मीटिंग रखे ते नहीं कमेटी तो अपनी रिपोर्ट देगी आ, स्पीकर साहब ने फिर वो

ਹਾਂ ਤੁਸੀਂ ਮੈਂ ਕੱਲ 12 13 ਮੈਂਬਰ ਸੀਗੇ ਮੈਂ ਗਿਣਤੀ ਦੇਖੀ ਨਹੀਂ ਹੈ ਤੇ ਦੋ ਮੈਂਬਰ ਸਾਡੇ ਇਹਨਾਂ ਦੇ ਮੈਨੂੰ ਫੋਨ ਆ ਕੇ ਸੀ ਜਿੰਪਾ ਜੀ ਬੀਜ਼ੀ ਸੀਗੇ ਔਰ ਆ ਰਹੇ ਨੇ ਉਹਨੇ ਪਹੁੰਚ ਜਾਣਗੇ ਉਹ ਸਸੀ ਬੈਕਰ ਅਨੁਸਾਰ ਆ ਵਿਚਾਰ ਦੱਸਦਾਂਗੇ ਜੋ ਅਸੀਂ ਚਾਟਾਂ ਦਾ ਕੀਤਾ ਡਾਕਟਰ ਅਮਨਦੀਪ ਉਹ ਵੀ ਉਹਨਾਂ ਨੂੰ ਇਹ ਜੀ ਮਸਲੇ ਇਸ ਕਿਤੇ ਗਏ ਵੇਸੀ ਬਾਅਦ ਉਹਨੂੰ ਫੋਨ ਆ ਗਿਆ ਸੀ ਕਿ ਮੈਂ ਬਾਰਾ ਜੀ ਤੱਕ ਪਹੁੰਚਾਂਗੀ ਸੋ ਉਹਨਾਂ ਨੂੰ ਮਿਲ ਲਾਂਗੇ ਜੇ ਬਾਅਦ ਅਸੀਂ ਉਹਨਾਂ ਨੂੰ ਵੀ ਸਾਰਾ ਦੱਸ ਦਾਂਗੇ ਜੋ ਡਿਸਕਸ ਕੀਤਾ ਸੀ ਸੀਰੀਅਸ ਲਾਂਗੇ ਇਸ ਕਰਕੇ ਤੁਮ ਮੇਜ ਕੀ ਦੋ ਆਂ